ਆਪਣੀ ਸ਼ੁਰੂਆਤ ਹੋ ਰਹੀ ਹੈ ਇਸ ਟਾਈਮ ਜੀ ਹਾਫਲੋਂਗ। ਹਾਫਲੋਂਗ ਕਾਨਵਾਈ ਵਿੱਚ ਖੜੇ ਆ ਜੀ ਆਪਾਂ। ਤੇ ਰਾਤ ਆਪਾਂ ਪਹੁੰਚ ਗਏ ਸੀਗੇ 2 ਕੁ ਵਜੇ ਤੱਕ ਅਗਰਤਲਾ ਜੀ। ਫਾਈਨਲੀ 7 ਵਜੇ ਜੀ ਕਾਨਵਾਈ ਛੱਡਤੀ ਹੈ ਇੱਥੋਂ ਤੇ ਚੱਲ ਪਏ ਆ ਜੀ ਆਪਣੇ। 7 ਵੱਜ ਕੇ 5 ਮਿੰਟ ਹੋ ਚੁੱਕੇ ਆ। ਇਹ ਰੋਡ ਆ ਜੀ ਆਪਣੇ ਹਾਫਲੋਂਗ ਤੋਂ ਜਿਹੜਾ ਸਿਲਚਰ ਜਾ ਰਿਹਾ ਜੀ, ਪੂਰਾ ਸਿੰਗਲ ਰੋਡ ਆ ਤੇ ਪੂਰਾ ਟੁੱਟਾ ਪਿਆ ਆ, ਬੜੇ ਟਰਨ ਗਲਤ ਜਿਹੇ ਆ। ਚਲੋ ਬਾਕੀ ਹੌਲੀ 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 ਚੱਲ ਰਹੇ ਆ ਜੀ ਅਸਾਮ ਬਾਰਡਰ ਤੇ। ਤੇ ਗੱਡੀਆਂ ਖੜੀਆਂ ਜੀ ਆਪਣੀਆਂ ਲਾਈਨ ਤੇ, ਲਾਈਨ ਵਿੱਚ ਖੜੀਆਂ ਤੇ ਇੱਥੇ ਹੋਣੀ ਆ ਚੈਕਿੰਗ ਗੱਡੀਆਂ ਦੀ। ਸਤਿ ਸ਼੍ਰੀ ਅਕਾਲ ਐਂਡ ਗੁੱਡ ਮਾਰਨਿੰਗ। ਸਵਾਗਤ ਹੈ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Monu Khosla Vlog ਦੇ ਵਿੱਚ। I hope ਸਾਰੇ ਠੀਕ ਹੋਵੋਗੇ। ਰਾਤ ਆਪਾਂ ਤੁਹਾਨੂੰ ਜਿੱਦਾਂ ਪਿਛਲੇ ਵਲੌਗ ਵਿੱਚ ਤੁਸੀਂ ਦੇਖ ਹੀ ਲਿਆ ਹੋਣਾ ਆ ਵੀ ਆਪਾਂ ਅਗਰਤਲੇ ਪਹੁੰਚ ਚੁੱਕੇ ਆ ਜੀ, ਬਾਲਾ ਜੀ ਪਾਰਕਿੰਗ ਵਿੱਚ ਖੜੇ ਆ। ਤੇ ਪਾਰਟੀ ਨਾਲ ਹੋ ਗਈ ਆ ਗੱਲ ਤੇ ਆਏ ਸੀ ਉਹ ਆ ਗਏ ਆ, ਮਤਲਬ ਕੰਡਾ ਕਰਵਾ ਲਿਆ ਆ ਤੇ ਕੰਡਾ ਕਰਵਾ ਕੇ ਖੜੇ ਆ। ਤੇ ਹੁਣ ਉਹਨਾਂ ਨੇ ਇੱਕ ਆਟੋ ਭੇਜਣਾ ਆ ਤੇ ਆਟੋ ਵਾਲਾ ਆਪਾਂ ਨੂੰ ਲੈ ਕੇ ਜਾਊਗਾ ਜਿੱਥੇ ਆਪਾਂ ਗੱਡੀ ਅਨਲੋਡ ਕਰਨੀ ਆ। ਤਾਂ ਹੁਣ ਉਹ ਆਟੋ ਵਾਲੇ ਦੀ ਵੇਟ ਵਿੱਚ ਖੜੇ ਆ, ਕੰਡਾ ਕੁੰਡਾ ਹੋ ਗਿਆ ਆ ਤੇ ਹੁਣ ਬਸ ਜਦੋਂ ਆਉਂਦਾ ਤਾਂ ਲੈ ਕੇ ਤੁਰਦੇ ਆ ਤੇ ਪੁਆਇੰਟ ਤੇ ਲਿਜਾ ਕੇ ਗੱਡੀ ਲਾਉਣੀ ਆ। ਤੇ ਵੀਰੇ ਨਾਲ ਗੱਲ ਹੋਈ ਸੀਗੀ, ਉੱਠੇ ਹੋਏ ਆ ਤੇ ਵੀਰਾ ਕਹਿੰਦਾ ਵੀ ਆਪਾਂ ਅੱਜ ਜਾਣਾ ਮਾੜਾ ਜਿਹਾ ਕੰਮ ਇੱਕ ਸ਼ਹਿਰ ਨੂੰ ਉੱਥੇ ਅਗਰਤਲੇ, ਤੇ ਮੂਵੀ ਦੇਖਣ ਜਾਣਾ ਆ ਤੇ ਗੱਡੀਆਂ ਲਾ ਕੇ ਤੇ ਕਹਿੰਦਾ ਆਪਾਂ ਨਿਕਲਣਾ ਏ ਉੱਥੇ। ਤੇ ਚਲੋ ਉੱਥੇ ਜਾ ਕੇ ਗੱਡੀ ਪੁਆਇੰਟ ਤੇ ਲਾ ਕੇ ਤੇ ਨਿਕਲਾਂਗੇ, ਦੇਖਦੇ ਆ ਜਾਂਦੇ ਆ ਸ਼ਹਿਰ ਨੂੰ ਅਗਰਤਲੇ। ਤੇ ਕਹਿੰਦਾ ਥੀਏਟਰ ਜਾ ਕੇ ਆਉਣਾ, ਅੱਜ ਮੂਵੀ ਦੇਖਣੀ ਆ, ਕਿਉਂ ਫ੍ਰੀ ਆ ਕਹਿੰਦਾ, ਸਾਰੀ ਦਿਹਾੜੀ ਗੱਡੀ ਖੜਨੀ ਆ ਤੇ ਗੱਡੀ ਆਪੇ ਅਨਲੋਡ ਹੋ ਜਾਣੀ ਸ਼ਾਮਾਂ ਨੂੰ, ਕਿਉਂ ਨੋ ਐਂਟਰੀ ਦਾ ਸਿਸਟਮ ਪੈਂਦਾ ਉੱਧਰ ਥੋੜਾ ਜਿਹਾ। 8 ਕੁ ਵਜੇ ਨੋ ਐਂਟਰੀ ਲੱਗ ਜਾਣੀ ਆ ਤੇ ਰਾਤ ਨੂੰ 8 ਵਜੇ ਨੋ ਐਂਟਰੀ ਖੁੱਲਣੀ ਉੱਧਰ, ਜਿਸ ਏਰੀਏ ਵਿੱਚ ਗੱਡੀ ਖਾਲੀ ਹੋਣੀ ਆ। ਤੇ ਇਸ ਕਰਕੇ ਕਹਿੰਦਾ ਫ੍ਰੀ ਆ ਵੀ ਟਾਈਮ ਪਾਸ ਨਹੀਂ ਹੋਣਾ ਤਾਂ ਆਪਾਂ ਕਹਿੰਦਾ ਪੁਸ਼ਪਾ 2 ਮੂਵੀ ਲੱਗੀ ਹੋਈ ਆ ਤੇ ਪੁਸ਼ਪਾ 2 ਮੂਵੀ ਦੇਖਣ ਜਾਣਾ ਆ। ਤੇ ਹੁਣ ਜਾਂਦੇ ਆ, ਚਲੋ ਜਦੋਂ ਆਉਂਦਾ ਆ ਤਾਂ ਉੱਥੇ ਜਾ ਕੇ ਲਾ ਕੇ ਗੱਡੀਆਂ ਤੇ ਫੇਰ ਨਿਕਲਾਂਗੇ, ਜਾ ਕੇ ਆਵਾਂਗੇ ਤੇ ਤੁਹਾਨੂੰ ਦੱਸਦੇ ਆ ਫੇਰ ਅੱਗੇ ਦਾ ਪ੍ਰੋਗਰਾਮ। ਲਓ ਜੀ, ਆਪਾਂ ਪਹੁੰਚ ਚੁੱਕੇ ਆ ਜੀ ਸਿਨੇਮਾ ਪੁਸ਼ਪਾ 2 ਦੇਖਣ ਲਈ। ਤੇ ਬੈਠੇ ਆ ਜੀ ਹੁਣ ਵੇਟਿੰਗ ਵਿੱਚ ਤੇ ਟਿਕਟਾਂ ਲੈ ਲਈਆਂ ਆ ਤੇ ਸ਼ੋਅ ਬਸ 10 ਕੁ ਮਿੰਟ ਰਹਿ ਗਏ ਆ ਸ਼ੁਰੂ ਹੋਣ ਲਈ। ਤੇ ਜਾਵਾਂਗੇ ਤੇ ਦੇਖਦੇ ਆ ਜੀ ਪੁਸ਼ਪਾ 2 ਜੀ ਸਿਨੇਮੇ ਦੇ ਅੰਦਰ। ਤੇ ਆਡੀਅੰਸ ਤਾਂ ਬਹੁਤ ਜ਼ਿਆਦੀ ਆ, ਦੇਖੋ ਇਹ ਸਾਰੀਆਂ ਸੀਟਾਂ ਫੁੱਲ ਆ।
ਫਿਲਹਾਲ ਤਾਂ ਅਸੀਂ ਆ ਪੰਜ ਸੱਤ ਜਾਣੇ ਜੀ, ਕੋਈ ਜ਼ਿਆਦਾ ਨਹੀਂ ਆਏ ਹੈਗੇ ਫਿਲਹਾਲ। ਦੇਖਦੇ ਆ ਜੀ, ਹੁਣ 5-7 ਮਿੰਟ ਰਹਿ ਗਏ ਆ ਮੂਵੀ ਸ਼ੋਅ ਸ਼ੁਰੂ ਹੋਣ ਲਈ। ਤੇ ਕਾਫੀ ਟਾਈਮ ਬਾਅਦ ਇਹ ਮੂਵੀ ਦੇਖਣ ਲੱਗੇ ਆ ਜੀ। ਤੇ ਵੀਰੇ ਨਾਲ ਐਤਕੀ ਵੀਰੇ ਨੇ ਵਿਚਾਰੇ ਨੇ ਕਿਹਾ ਤੇ ਕਹਿੰਦਾ ਚਲੋ ਚੱਲੀਏ, ਮੂਵੀ ਦੇਖ ਕੇ ਆਉਂਦੇ ਆ, ਫ੍ਰੀ ਆ, ਕਿਉਂ ਗੱਡੀਆਂ ਤਾਂ ਸ਼ਾਮਾਂ ਤੱਕ ਹੀ ਖਾਲੀ ਹੋਣੀਆਂ, ਤਾਂ ਹੈਗੀਆਂ ਵੀ ਨੋ ਐਂਟਰੀ ਵਿੱਚ ਆ। ਤੇ ਚਲੋ ਦੇਖਦੇ ਆ ਬਾਕੀ। ਸ਼ਾਮਾਂ ਨੂੰ ਹੀ ਖਾਲੀ ਹੋਣੀਆਂ ਤਾਂ ਗੱਡੀਆਂ ਜਦੋਂ ਖਾਲੀ ਹੋਣਗੀਆਂ, ਫਿਰ ਰਾਤ ਨੂੰ ਨੋ ਐਂਟਰੀ ਚ ਆ ਤਾਂ ਰਾਤ ਨੂੰ ਨਿਕਲਣੀਆਂ ਗੱਡੀਆਂ। ਅਸੀਂ ਕਿਹਾ ਚਲੋ ਟਾਈਮ ਪਾਸ ਇਦਾਂ ਤਾਂ ਨਹੀਂ ਹੋਣਾ ਇੱਥੇ ਬੈਠਿਆਂ ਦਾ। ਵੀਰਾ ਕਹਿੰਦਾ ਚਲੋ ਮੂਵੀ ਦੇਖ ਆਉਂਦੇ ਆ। ਤੇ ਚਲੋ ਥੋੜਾ ਜਿਹਾ ਹੁਣ ਇੰਜੋਇਮੈਂਟ ਵੀ ਹੋ ਜੂ, ਥੋੜਾ ਜਿਹਾ ਆਊਟਿੰਗ ਹੋ ਜੂਗੀ ਮੂਵੀ ਦੇਖ ਕੇ। ਤੇ ਕਿਉਂ ਜਿਉਂ ਉੱਥੋਂ ਤੁਰੇ ਆ ਬਸ ਬਾਂ ਬਾਂ ਹੀ ਹੁੰਦੀ ਆਈ ਆ ਸਾਰੀ ਵਾਟ। ਤੇ ਚਲੋ ਹੁਣ ਚੱਲਦੀ ਆ, ਸ਼ੁਰੂ ਦੀ ਸ਼ੁਰੂ ਤੋਂ ਦੇਖਦੇ ਆ ਜੀ ਮੂਵੀ। 4 ਕੁ ਵਜੇ ਆਪਾਂ ਆ ਗਏ ਸੀ ਗੱਡੀਆਂ ਕੋਲ ਮੂਵੀ ਦੇਖ ਕੇ, ਤੇ ਗੱਡੀਆਂ ਆਪਣੀ ਇੱਕ ਤਾਂ ਖਾਲੀ ਹੋ ਗਈ ਆ ਤੇ ਦੂਜੀ ਆਪਣੇ ਵਾਲੀ ਲੱਗੀ ਹੋਈ ਆ। ਰੰਮੀ ਵਾਲੀ ਗੱਡੀ ਖਾਲੀ ਹੋ ਗਈ ਸੀ ਤੇ ਆਪਣੇ ਬੰਦੇ ਗੱਡੀ ਲੱਗੀ ਹੋਈ ਆ ਅਨਲੋਡਿੰਗ ਵਾਸਤੇ, ਤੇ ਥੋੜੀ ਜਿਹੀ ਹੋ ਗਈ ਆ, ਹੁਣ ਦੂਜੀ ਜਗ੍ਹਾ ਪਟਾ ਕੇ ਲਵਾਈ ਆ ਗੱਡੀ ਤੇ ਕਰਦੇ ਪਏ ਆ ਜੀ ਅਨਲੋਡ। ਤੇ ਦੇਖੋ ਕਰ ਦੇਣਗੇ, ਲਾਉਣਗੇ 2 ਘੰਟੇ ਹਜੇ, ਹੋ ਜੂਗੀ ਖਾਲੀ ਜੀ। ਤੇ ਦਿਨ ਛਿਪ ਗਿਆ ਇੱਥੇ, 4:15 ਦਾ ਟਾਈਮ ਹੋਇਆ ਆ ਤੇ ਦਿਨ ਪੂਰਾ ਥੱਲੇ ਚਲੇ ਗਿਆ ਤੇ ਬਸ ਹੋਰ ਤਾਂ 15-20 ਮਿੰਟ, 10-15 ਮਿੰਟ ਤੱਕ ਹਨੇਰਾ ਹੋ ਜਾਣਾ ਜੀ। ਤੇ ਦਿਨ ਇੱਧਰ ਜਲਦੀ ਛਿਪ ਜਾਂਦਾ ਆ, 4:30 ਵਜੇ ਹੀ ਹਨੇਰਾ ਹੋ ਜਾਂਦਾ ਇੱਧਰ ਤਾਂ। ਮਟੀਰੀਅਲ ਆਇਆ ਆ ਜੀ, ਇਹ ਹੈਗਾ ਜੀ ਇੱਥੇ ਬਿਲਡਿੰਗ ਦਾ, ਇਹ ਬਿਲਡਿੰਗ ਦਾ ਕੰਮ ਚੱਲ ਰਿਹਾ ਆ। ਇਹ ਕੋਈ ਗੌਰਮੈਂਟ ਦੀ ਬਿਲਡਿੰਗ ਬਣ ਰਹੀ ਆ ਇੱਥੇ, ਕਹਿੰਦੇ ਸਰਕਾਰੀ ਆਫਿਸ ਬਣਨੇ ਆ ਤੇ ਉਹਦੇ ਵਾਸਤੇ ਇਹ ਮਟੀਰੀਅਲ ਆਉਣ ਡਿਆ ਆ। ਇਹਦੀ ਸ਼ੁਰੂਆਤ ਹੀ ਆ ਜੀ ਕੰਪਨੀ ਦੀ ਕੀਤੀ ਇਹ ਕਹਿੰਦੇ ਬਿਲਡਿੰਗ ਦੀ। ਤੇ ਪਹਿਲੀ ਗੱਡੀ ਹੀ ਕਹਿੰਦੇ ਆਈ ਆ, ਔਰ ਪਹਿਲਾਂ ਵੀ ਆਈਆਂ ਸੀ, ਕਾਫੀ ਟਾਈਮ ਬਾਅਦ ਯਾਨੀ ਕਿ ਸ਼ੁਰੂ ਹੋ ਗਿਆ ਹੁਣ ਕੰਮ। ਕਹਿੰਦੇ ਕਾਫੀ ਚੱਲੂਗਾ ਇਹ ਪ੍ਰੋਜੈਕਟ, ਕਾਫੀ ਵੱਡਾ ਆ ਕਹਿੰਦੇ, ਤੇ ਕਾਫੀ ਮਟੀਰੀਅਲ ਕਹਿੰਦੇ ਆਊਗਾ ਇੱਥੇ। ਤੇ ਠੀਕ ਆ, ਬਾਕੀ ਚਲੋ ਖਾਲੀ ਗੱਡੀ ਕਰਤੀ ਸੀ ਟਾਈਮ ਨਾਲ ਰੰਮੀ ਵਾਲੀ ਤਾਂ ਆਪਣੀ ਕਰਦੇ ਪਏ ਆ ਹੁਣ। ਤੇ ਕਹਿੰਦੇ ਤਾਂ ਹੈਗੇ ਲੇਬਰ ਵਾਲੇ ਵੀ ਖਾਲੀ ਕਰਕੇ ਜਾਵਾਂਗੇ। ਦੇਖ ਲੈਂਦੇ ਆ ਵੀ ਕਿੱਦਾਂ ਕੀ ਸਿਸਟਮ ਆ, ਕੀ ਹਿਸਾਬ ਕਿਤਾਬ ਆ, ਕਦੋਂ ਤੱਕ ਖਾਲੀ ਕਰਦੇ ਆ। 6 ਵੱਜ ਚੁੱਕੇ ਆ ਜੀ ਤੇ ਹਨੇਰਾ ਹੋ ਚੁੱਕਾ ਜੀ ਪੂਰਾ, ਤੇ ਗੱਡੀ ਆਪਣੀ ਤਕਰੀਬਨ ਖਾਲੀ ਹੋ ਚੁੱਕੀ ਆ, ਥੋੜਾ ਜਿਹਾ ਮਾਲ ਰਹਿ ਗਿਆ ਬਸ, ਮਤਲਬ ਅੱਧੇ ਕੁ ਘੰਟੇ ਦਾ ਕੰਮ ਰਹਿ ਗਿਆ ਆ ਜੀ। ਤੇ ਲੇਬਰ ਵਾਲੇ ਬੈਠੇ ਚਾਹ ਚੂਹ ਪੀਂਦੇ ਸੀਗੇ ਵੀ ਬਸ ਇੰਨਾ ਕੁ ਮਾਲ ਰਹਿ ਗਿਆ ਪਿੱਛੋਂ ਸਾਰੀ ਕਰਦੇ ਆ ਗੱਡੀ।
ਥੋੜ੍ਹਾ ਜਿਹਾ ਮਾਲ ਆ ਬਸ, ਤੇ ਅੱਧਾ ਕੁ ਘੰਟੇ ਦਾ ਕੰਮ ਆ ਤੇ ਖਾਲੀ ਹੋ ਜੂਗੀ ਗੱਡੀ ਆਪਣੀ ਫੇਰ। ਫੇਰ ਬਾਕੀ ਦੇਖਦੇ ਆ, ਚਲੋ, ਖਾਲੀ ਕਰਕੇ ਕੰਡਾ ਕੁੰਡਾ ਕਰਾਉਣਾ ਆ, ਪਹੁੰਚ ਪੂੰਚ ਕਰਵਾਉਣੀ ਆ, ਫੇਰ ਦੇਖਾਂਗੇ ਗਾਂਹ ਦਾ। ਫਿਰ ਟਰਾਂਸਪੋਰਟ 'ਚ ਹੀ ਜਾਣਾ ਪੈਣਾ ਆ। ਟਰਾਂਸਪੋਰਟ 'ਚ ਕਹਿੰਦੇ ਵੀ ਉਹ ਆ ਜਾਓ ਇੱਥੇ। ਤੇ ਕੱਲ੍ਹ ਲੋਡਿੰਗ ਦਾ ਦੇਖਾਂਗੇ ਵੀ ਕੀ ਸਿਸਟਮ ਆ, ਕੀ ਹਿਸਾਬ ਕਿਤਾਬ ਆ। ਬਾਕੀ ਸਵੇਰੇ ਫ੍ਰੀ ਸੀਗੇ ਥੋੜ੍ਹਾ ਜਿਹਾ, ਚਲੋ ਇਦਾਂ ਹੀ ਚਲੇ ਗਏ ਮੂਵੀ ਦੇਖਣ। ਕਹਿੰਦੇ ਮੂਵੀ ਦੇਖਣੀ ਆ ਮੁੰਡਾ, ਵੀਰਾ ਕਹਿੰਦਾ, ਰੰਮੀ ਕਹਿੰਦਾ ਵੀ ਪੁਸ਼ਪਾ 2 ਫਿਲਮ ਦੇਖਣੀ ਆ। ਮੈਂ ਕਿਹਾ ਚਲੋ ਫ੍ਰੀ ਆ ਅੱਜ, ਕਰਨਾ ਵੀ ਕੀ ਆ। ਬੰਦੇ ਕਹਿੰਦੇ ਅਸੀਂ ਕਰ ਲਾਂਗੇ ਖਾਲੀ, ਤੁਸੀਂ ਜਾਓ ਜਿੱਥੇ ਜਾਣਾ ਭਾਜੀ। ਤੇ ਅਸੀਂ ਚਲੇ ਗਏ ਸੀਗੇ ਤੇ ਮੂਵੀ ਦੇਖ ਕੇ ਆਏ ਆ ਦੁਪਹਿਰੇ ਫੇਰ। ਤੇ ਮੂਵੀ ਵੀ ਠੀਕ ਆ, ਵਧੀਆ ਸੀਗੀ ਮੂਵੀ, ਸਹੀ ਲੱਗੀ ਆ। ਚਲੋ ਥੋੜ੍ਹਾ ਜਿਹਾ ਹੋ ਗਿਆ, ਨਹੀਂ ਤਾਂ ਜੋ ਉਦੋਂ ਦੇ ਚੱਲੇ ਆ ਆਪਾਂ, 3-4 ਦਿਨ ਹੋ ਗਏ, ਬਸ ਚੜ੍ਹਾਈਆਂ ਹੀ ਚੜ੍ਹੀ ਜਾਂਦੇ ਆ, ਗੱਡੀ ਚਲਾਈ ਜਾਂਦੇ ਸੀ ਤੇ ਬੱਸ ਹੋ ਗਈ ਸੀ। ਕਿਉਂ ਇੱਧਰ ਤ੍ਰਿਪੁਰਾ ਵਿੱਚ ਇੱਕ ਹੋਰ ਕਾਨੂੰਨ ਆ ਵੀ ਜੇ ਤਾਂ ਮਾਲਕ ਆਪ ਗੱਡੀ ਚਲਾਉਂਦਾ ਆ, ਫੇਰ ਪੁਲਿਸ ਵਾਲੇ ਕੁਛ ਨਹੀਂ ਕਹਿੰਦੇ ਹੈਗੇ, ਬਟ ਜੇ ਡਰਾਈਵਰ ਚਲਾਵੇ ਗੱਡੀ ਤੇ ਡਰਾਈਵਰ ਤੋਂ ਫਿਰ ਮੰਗਦੇ ਆ ਅਥਾਰਟੀ ਲੈਟਰ। ਤੇ ਥੋੜ੍ਹੀ ਜਿਹੀ ਪ੍ਰੋਬਲਮ ਹੈ ਇਸ ਚੀਜ਼ਾਂ ਦੀ। ਇੱਕ ਪੇਪਰ ਡਾਕੂਮੈਂਟ ਚਲੋ ਆਪਣੇ ਕੰਪਲੀਟ ਆ, ਲਾਇਸੈਂਸ ਵਗੈਰਾ ਵੀ ਮੰਗਦੇ ਆ, ਉਹ ਚੀਜ਼ਾਂ ਦੀ ਫੇਰ ਗੋਲੂ ਨੂੰ ਪ੍ਰੋਬਲਮ ਆ। ਤੇ ਗੋਲੂ ਤੋਂ ਉਹ ਡਾਕੂਮੈਂਟਸ ਹੈ ਨਹੀਂ ਕਿ ਵੀ ਅਥਾਰਟੀ ਲੈਟਰ ਆਪਾਂ ਬਣਵਾਇਆ ਨਹੀਂ ਹੈਗਾ, ਤੇ ਇਸ ਕਰਕੇ ਫੇਰ ਥੋੜ੍ਹੀ ਜਿਹੀ ਪ੍ਰੋਬਲਮ ਸੀਗੀ। ਤੇ ਬਾਕੀ ਚਲੋ ਪਹੁੰਚ ਗਏ ਆ ਹੁਣ ਤਾਂ, ਪਹੁੰਚ ਕੇ ਰੱਬ ਸੁੱਖ ਰੱਖੇ, ਖਾਲੀ ਹੋ ਚੱਲੀ ਆ ਖਾਲੀ ਆਪਣੀ ਗੱਡੀ। ਤੇ ਕੱਲ੍ਹ ਆਪਣਾ ਦੇਖਦੇ ਆ ਫੇਰ ਅੱਗੇ ਦਾ ਪ੍ਰੋਗਰਾਮ ਵੀ ਕਿੱਧਰਲਾ ਲੋਡ ਆਪਾਂ ਨੂੰ ਹੁੰਦਾ ਆ ਕਨਫਰਮ, ਪੰਜਾਬ, ਗੁਜਰਾਤ ਜਾਂ ਮਹਾਰਾਸ਼ਟਰ। ਇਹ ਕੱਲ੍ਹ ਪਤਾ ਲੱਗੂਗਾ ਜਾ ਕੇ ਟਰਾਂਸਪੋਰਟ ਵਿੱਚ। ਫਿਲਹਾਲ ਅੱਜ ਖਾਲੀ ਕਰਕੇ ਤੇ ਪਹੁੰਚ ਪੂੰਚ ਕਰਵਾਉਣੀ ਆ ਬਸ, ਤੇ ਫਿਰ ਦੇਖਦੇ ਬਾਕੀ ਦਾ ਪ੍ਰੋਗਰਾਮ। ਗੱਡੀ ਖਾਲੀ ਕਰਕੇ ਤੇ ਆਪਾਂ ਆ ਗਏ ਆ ਇੱਥੇ ਜੀ ਪਾਰਕਿੰਗ ਵਿੱਚ। ਕੰਡਾ ਕੁੰਡਾ ਕਰਵਾ ਲਿਆਂਦਾ ਆ ਤੇ 10 ਕੁ ਦਾ ਟਾਈਮ ਹੋ ਚੁੱਕਾ ਆ ਜੀ। ਤੇ ਗੱਡੀ ਲਾਤੀ ਆ ਪਾਰਕਿੰਗ ਵਿੱਚ ਤੇ ਉਦਾਂ ਹੀ ਚੱਲੇ ਆ ਹੁਣ ਥੋੜ੍ਹਾ ਬਾਹਰ ਇੱਥੇ ਦੇਖਣ, ਮਾੜੀ ਗੇਟ ਤੇ ਗੱਲਬਾਤ ਕਰਨ। ਤੇ ਅਗਰਤਲੇ ਇੱਥੇ ਮਤਲਬ ਸਰਕਾਰੀ ਪਾਰਕਿੰਗ ਆ ਤੇ ਗੱਡੀਆਂ ਸਭ ਉੱਥੇ ਹੀ ਲੱਗਦੀਆਂ, ਬਹੁਤ ਵੱਡੀ ਪਾਰਕਿੰਗ ਆ। ਤੇ 80 ਰੁਪਏ 24 ਘੰਟਿਆਂ ਦੇ ਲੈਂਦੇ ਆ ਇਹ। ਤੇ ਵਾਸ਼ਰੂਮ ਵਗੈਰਾ, ਬਾਥਰੂਮ ਵਗੈਰਾ ਵਧੀਆ ਆ, ਨਹਾਉਣ ਨੂਣ ਨੂੰ ਵਧੀਆ ਇੱਥੇ ਸਿਸਟਮ ਹੈ। ਬਾਕੀ ਸਵੇਰੇ ਦੇਖਾਂਗੇ ਕੀ ਹਿਸਾਬ ਕਿਤਾਬ ਆ। ਤੇ ਚਲੋ ਹੁਣ ਗੱਡੀਆਂ ਲਾਤੀਆਂ ਆ ਫਿਰ ਇੱਥੇ ਲਿਆ ਕੇ, ਪਹੁੰਚ ਪੂੰਚ ਆਪਣੀ ਓਕੇ ਆ, ਕੰਡਾ ਕਰਵਾ ਲਿਆਂਦਾ ਆ, ਸਾਰਾ ਕੁਛ ਪੇਪਰ ਉਹਨੇ ਓਕੇ ਕਰਕੇ ਦੇ ਦਿੱਤੇ ਆ। ਚਲੋ ਬਾਕੀ ਦੇਖਦੇ ਆ ਕੱਲ੍ਹ, ਹੁਣ ਸਵੇਰੇ ਉੱਠਾਂਗੇ, ਹੁਣ ਤਾਂ ਨੀਂਦ ਬਹੁਤ ਆਉਣ ਡਈ ਆ ਤੇ ਸੌਂਦੇ ਆ ਬਸ, ਚੱਲਾਂ ਗੱਡੀ ਕੋਲ। ਤੇ ਚਲੋ ਓਕੇ ਬਾਏ ਆ, ਸਤਿ ਸ੍ਰੀ ਅਕਾਲ ਆ ਸਾਰਿਆਂ ਨੂੰ, ਗੁੱਡ ਨਾਈਟ ਆ। ਤੇ ਜੇ ਵੀਡੀਓ ਵਧੀਆ ਲੱਗੇ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਸ਼ੇਅਰ ਵੀ ਕਰਿਓ। ਓਕੇ ਬਾਏ, ਗੁੱਡ ਨਾਈਟ ਜੀ।